ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਨੇ ਜੀ? ਸਵਾਗਤ ਹੈ ਤੁਹਾਡੇ ਆਪਣੇ ਚੈਨਲ SOHI VLOGS ਪੰਜਾਹ ਇਕਤਾਲੀ ਤੇ। ਨਵੀਂ ਵੀਡੀਓ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅੱਜ ਨਵੀਂ ਵੀਡੀਓ 'ਚ ਮੋਟਰ ਚਲਾਤੀ ਜੀ ਕਣਕ ਨੂੰ ਆਪਾਂ ਨੇ, ਤੇ ਜਿਹੜੀ ਆਲੂ ਪੱਟ ਕੇ ਬੀਜੀ ਸੀ ਕਣਕ ਆਪਾਂ ਨੇ, ਉਹ ਤਕਰੀਬਨ ਪੱਚੀ ਕੁ ਦਿਨਾਂ ਦੀ ਹੋ ਗਈ ਜੀ ਉਹ। ਤੇ ਨਾਲੇ ਪਾਵਾਂਗੇ ਮੈਟਰੀ। ਪਹਿਲਾਂ ਰਲਾਵਾਂਗੇ ਡੀਜ਼ਲ ਇੱਕ ਥੈਲਾ ਤਿੰਨ ਵਿੱਘੇ 'ਚ। ਥੋੜ੍ਹਾ ਥੋੜ੍ਹਾ ਡੀਜ਼ਲ ਪਾ ਲਾ ਪੁੱਤ ਓਏ। ਪਹਿਲਾਂ ਡੀਜ਼ਲ ਰਲਾਵਾਂਗੇ ਤੇ ਨਾਲ ਇੱਧਰ ਮੈਟਰੀ ਪਈ ਆ, ਟਾਟਾ ਦੀ ਮੈਟਰੀ, ਤੇ ਨਾਲ ਇਹ ਪਾਵਾਂਗੇ ਟਾਟਾ ਵਾਲੀ ਸੌ ਡੇਢ ਸੌ ਗ੍ਰਾਮ ਤਿੰਨ ਵਿੱਘੇ 'ਚ। ਕਹਿ ਲਓ ਵੀ ਇਹ ਪੰਜਾਹ ਗ੍ਰਾਮ ਵਿੱਘੇ ਦੀ ਮੈਟਰੀ ਪਾਵਾਂਗੇ। ਇੱਕ ਕਿਆਰਾ ਆਪਾਂ ਨੇ ਪਹਿਲਾਂ ਭਰਤਾ ਸੀਗਾ, ਉਹ ਮੈਂ ਤੁਹਾਨੂੰ ਦਿਖਾਉਣਾ ਜਾ ਕੇ ਕੋਲੇ। ਪਹਿਲਾਂ ਆਪਾਂ ਡੀਜ਼ਲ ਰਲਾ ਲਈਏ, ਤਕਰੀਬਨ ਅੱਧਾ ਲੀਟਰ ਇਹ 'ਚ ਡੀਜ਼ਲ ਰਲਾਵਾਂਗੇ ਜੀ। ਦੂਹਰਾ ਛਿੱਟਾ ਮਾਰਾਂਗੇ ਡੇਢ ਸੌ ਗ੍ਰਾਮ ਮੈਟਰੀ ਰਲਾ ਕੇ। ਤੇ ਜੁੜੇ ਰਹੋ ਵੀਡੀਓ ਨਾਲ ਐਂਡ ਤੱਕ। ਪਹਿਲਾਂ ਹੁਣ ਰਲਾ ਲਈਏ ਜੀ। ਨਾਲ ਹੁੰਦੇ ਜੀ ਡੀਜ਼ਲ ਹੋਰ ਪਾਈ ਜੀ, ਪਹਿਲਾਂ ਥੋੜ੍ਹਾ ਜਿਹਾ ਪਾ ਕੇ ਰਲਾ ਲਾ। ਤੇ ਮੈਂ ਇੰਨੇ ਕੱਪੜੇ ਬਦਲ ਲਾਂ, ਤੂੰ ਡੀਜ਼ਲ ਹੋਰ ਪਾ ਲਾਂਗੇ ਇਹ 'ਚ। ਹੈਂ ਨਾ ਹੋਰ ਰਲਾਵਾਂਗੇ, ਅੱਧਾ ਲੀਟਰ ਡੀਜ਼ਲ ਰਲਾਵਾਂਗੇ ਇੱਕ ਇੱਕ ਥੈਲੇ 'ਚ। ਉੱਪਰ ਫੇਰ ਪਾ ਲਾ ਦੇ ਹੁਣ। ਚੱਲ ਬਸ ਕਰ। ਇਹਦੀ ਹਵਾ ਜੀ ਕੱਢ ਕੇ ਢੱਕਣ ਟਾਈਟ ਕਰ ਦੇ ਇਹਦਾ। ਇੱਕ ਪਾਸੇ ਨੂੰ ਵਾਢਾ ਲਾ ਕੇ ਵੱਢ ਲਾ ਰਾਜੂ ਨੂੰ, ਇੱਕ ਪਾਸੇ ਵਾਢਾ ਲਾ ਕੇ ਵੱਢ ਲਾ। ਦੋ ਵਾਰੀ ਡੀਜ਼ਲ ਵੱਢ ਲਾਂਗੇ, ਦੋ ਵਾਰੀ ਆਪਾਂ ਦਵਾਈ ਰਲਾ ਕੇ ਵੱਢ ਲਾਂਗੇ। ਫਿਰ ਪੱਲੀ ਫੜ ਕੇ ਦੋਵੇਂ ਪਾਸੇ ਹਿਲਾ ਲਾਂਗੇ, ਡਲੀ ਡੁਲੀ ਸਾਰੀ ਭੰਨ ਦੇ। ਤੇ ਲਓ ਜੀ, ਰਲਵਾ ਦਈਏ ਨਾਲ। ਲਓ ਜੀ, ਡੇਢ ਪੁੜੀ ਮੈਟਰੀ ਦੀ ਤੇ ਆਹ ਖੰਡਿਆਈ ਇੱਧਰ ਸਾਰੀ ਜੀ ਖੰਡਿਆ ਲਾ। ਡੇਢ ਪੁੜੀ ਮੈਟਰੀ ਦੀ, ਡੇਢ ਸੌ ਗ੍ਰਾਮ ਕਹਿ ਲਓ ਤਿੰਨ ਵਿੱਘੇ। ਤੇ ਇਹ ਮਾਰਦੇ ਹੁਣ ਛਿੱਟਾ ਆਪਾਂ, ਦੂਹਰਾ ਛਿੱਟਾ ਮਾਰਾਂਗੇ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਡੀਜ਼ਲ ਲਾ ਕੇ ਤਿੰਨ ਵਾਰੀ ਵੱਢ ਲਿਆ ਰੇ। ਜਿੰਨਾ ਰਲਾਉਣ ਨੂੰ ਟਾਈਮ ਲੱਗਦਾ ਉਨਾ ਪਾਉਣ ਨੂੰ ਨਹੀਂ ਲੱਗਣਾ ਹੈਗਾ, ਰਲਾਉਣ ਨੂੰ ਬਾਹਲਾ ਟਾਈਮ ਲੱਗਦਾ ਨਾ। ਰੇਹ ਦੇ ਵਿੱਚ ਪਾ ਕੇ ਘੁਮਾ ਦੇ ਪੁੜੀ 'ਚ।
ਚੱਲ ਵੀ ਸੱਜਣਾ, ਵੱਢ ਦੇ। ਆਪਾਂ ਦੋ ਪੁੜੀਆਂ ਚੋਂ ਆ ਅੱਧੀ ਪੁੜੀ ਰੱਖ ਲਈ, ਦੋਏ ਪੁੜੀਆਂ ਦੇ ਵਿੱਚੋਂ ਡੇਢ ਪੁੜੀ ਪਾਤੀ ਆਪਾਂ, ਡੇਢ ਸੌ ਗ੍ਰਾਮ ਅੱਧੀ ਪੁੜੀ ਰੱਖ ਲਈ, ਉਹ ਅਗਲੇ ਕਿਆਰਿਆਂ 'ਚ ਪਾਵਾਂਗੇ। ਐ ਸਮਾਰ ਕੇ ਵਾਢਾ ਲਾ ਕੇ ਇੱਕ ਪਾਸਿਓਂ ਪਿੱਛੇ ਨੂੰ ਕੱਢੀ ਜਾ ਇੱਕ ਨੇ, ਇੱਥੇ ਢੇਰੀ ਲਾ ਲਾ ਲਵੀ। ਹਾਂ, ਦੂਜੀ ਵਾਰ ਵੱਢਣ ਲੱਗ ਗਏ। ਦੋ ਵਾਰੀ ਇੱਕਣ ਵੱਢ ਕੇ ਹੱਥ ਨਾਲ ਤੇ ਉਦੋਂ ਬਾਅਦ ਪੱਲੀ ਨਾਲ ਰਲਾ ਲਾਂਗੇ ਚਾਰੇ ਲੜ ਫੜ ਕੇ, ਫਿਰ ਸਮਾਰ ਕੇ ਰਲ ਜੂ ਰਾਜੂ। ਉੱਪਰ ਚਾੜ੍ਹ ਦਿਆ ਕਰ ਤਾਂ, ਹਾਂ ਵਿਚਾਲੋਂ ਖਾਲੀ ਰੱਖ, ਬਾੜ ਬੇੜ ਪਾ ਕੇ ਜਿਹੜਾ ਵਾਢਾ ਜਾਂ ਵਿਚਾਲੇ ਖਾਲੀ ਰੱਖ। ਲਓ ਜੀ ਬਾਈ, ਹੋ ਗਿਆ ਤਿਆਰ ਆਪਣਾ ਦਵਾਈ ਵਾਲਾ ਸਮਾਨ। ਮੈਟਰੀ ਰੇਹ 'ਚ ਰਲ ਗਈ, ਨਾਲ ਡੀਜ਼ਲ ਰਲ ਗਿਆ ਅੱਧਾ ਲੀਟਰ। ਪਾਈਏ ਝੋਲੀਆਂ 'ਚ, ਤੇ ਮੈਂ ਇਕੱਲੇ ਨਹੀਂ ਪਾਉਣੀ ਆ ਇਹ, ਰਾਜੂ ਤੋਂ ਛਿੱਟਾ ਠੀਕ ਨਹੀਂ ਆਉਣਾ, ਕਿਉਂਕਿ ਜੇ ਵੱਧ ਘੱਟ ਪੈ ਗਈ ਫਿਰ ਕਣਕ ਦਾ ਨੁਕਸਾਨ ਕਰੂ, ਤਾਂ ਕਰਕੇ ਮੈਂ ਆਪੇ ਮਾਰੂ ਛਿੱਟਾ। ਦਿਖਾਉਂਦੇ ਆ ਤੁਹਾਨੂੰ ਕਣਕ ਨਾਲੇ ਵਿੱਚ ਗੁੱਲੀ ਡੰਡਾ। ਲਓ ਜੀ, ਆਹ ਹੈ ਜੀ ਕਣਕ ਆਪਣੀ ਤੀਹ ਛਿਆਸੀ, ਕੱਚਾ ਆਲੂ ਪੱਟ ਕੇ ਆਪਾਂ ਨੇ ਬੀਜੀ ਹੋਈ ਆ ਕਣਕ ਇਹ। ਤਕਰੀਬਨ ਇਹਨੂੰ ਪੱਚੀ ਦਿਨ ਹੋ ਗਏ ਜੀ। ਪਾਣੀ ਅੱਜ ਲਾਇਆ ਇਹਨੂੰ, ਇੱਕ ਕਿਆਰਾ ਕੱਲ੍ਹ ਭਰਤਾ ਸੀ ਆ ਤੇ ਇੱਕ ਕਿਆਰਾ ਅੱਜ। ਜਿਹੜਾ ਕੱਲ੍ਹ ਭਰਿਆ ਸੀ ਉਹ 'ਚ ਪਾਣੀ ਬਿਲਕੁਲ ਨਹੀਂ, ਉਹ ਉੱਥੇ ਪਾਣੀ ਵੱਟ ਟੁੱਟ ਗਈ ਸੀ, ਰਾਤ ਸੂਰ ਲੰਘ ਗਏ ਉੱਥੋਂ ਵੱਟ ਤੋੜ ਗਏ ਸੀ, ਕੱਚੀ ਹੋ ਗਈ, ਉਹ ਟੁੱਟ ਗਿਆ ਪਾਣੀ। ਤੇ ਕਿਆਰਾ ਇਹ ਵੀ ਭਰਨ ਵਾਲਾ ਅੱਜ, ਆਹ ਕਿਆਰਾ ਕੱਲ੍ਹ ਭਰਿਆ ਤੇ ਆਪਾਂ ਪਾਉਣੀ ਆ ਦਵਾਈ ਉਹ ਪਰਲੇ ਕਿਆਰੇ 'ਚ। ਉਹ ਤਕਰੀਬਨ ਉਹਨੂੰ ਹਫ਼ਤਾ ਹੋ ਗਿਆ ਭਰੇ ਨੂੰ, ਹੁਣ ਉਹ 'ਚ ਪੈਰ ਗੜਦਾ ਨਹੀਂ, ਗਿੱਲ ਪੂਰੀ ਆ ਤੇ ਗੁੱਲੀ ਡੰਡਾ ਉਹਦੇ ਵਿੱਚ ਬਰੀਕ ਬਰੀਕ ਕਾਫੀ ਹੋ ਗਿਆ। ਮੈਂ ਦਿਖਾਉਣਾ ਤੁਹਾਨੂੰ ਨੇੜੇ ਜਾ ਕੇ। ਲਓ ਜੀ, ਆਹ ਕਣਕ ਇਹਦੇ ਵਿੱਚ ਨਾ ਬਰੀਕ ਬਰੀਕ ਗੁੱਲੀ ਡੰਡਾ ਪਾਣੀ ਲੱਗਣ ਤੋਂ ਬਾਅਦ ਹੋਇਆ, ਬਰੀਕ ਬਰੀਕ ਜਿਹਾ ਹੋ ਰਿਹਾ। ਤੇ ਹੁਣ ਇਹਦੇ ਵਿੱਚ ਪੈਰ ਦਬ ਰਿਹਾ ਮਾੜਾ ਮਾੜਾ ਜਿਹਾ, ਗਿੱਲ ਪੂਰੀ, ਇਹਨੂੰ ਹਫ਼ਤਾ ਹੋ ਗਿਆ ਭਰੇ ਨੂੰ। ਕੁਛ ਕਣਕ ਵੀ ਬਾਅਦ 'ਚ ਨਿਕਲ ਰਹੀ ਆ। ਆਹ ਦੇਖੋ, ਆਹ ਕਣਕ ਬਾਅਦ 'ਚ ਨਿਕਲ ਰਹੀ ਹੈ ਹੁਣ, ਜਿਹੜੀ ਪਾਣੀ ਲੱਗਣ ਤੋਂ ਬਾਅਦ ਨਿਕਲੀ ਆ। ਤੇ ਗਿੱਲ ਥੋੜ੍ਹੀ ਜਿਹੀ ਖੁਸ਼ਕ ਸੀ ਆਹ ਕਿਆਰੇ 'ਚ, ਇਸ ਕਰਕੇ ਇਹਨੂੰ ਪਹਿਲਾਂ ਭਰਤਾ ਸੀ ਆਪਾਂ ਨੇ।
ਤੇ ਅੱਜ ਇਹ 'ਚ ਪਾਉਂਦੇ ਆ ਮੈਟਰੀ। ਇਹ ਆਪਾਂ ਨੇ ਸਤਾਰਾਂ ਅਠਾਰਾਂ ਕੁ ਦਿਨਾਂ ਦੀ ਕਣਕ ਦਾ ਕਿਆਰਾ ਭਰਤਾ ਸੀ, ਇਹ ਖੁਸ਼ਕ ਜ਼ਿਆਦਾ ਸੀ। ਤੇ ਆਹ ਦੋਏ ਕਿਆਰੇ, ਇੱਕ ਕੱਲ੍ਹ ਭਰਿਆ, ਇੱਕ ਅੱਜ ਭਰਿਆ, ਤੇ ਇਹਨਾਂ 'ਚ ਹਜੇ ਗੁੱਲੀ ਡੰਡਾ ਹੈ ਨਹੀਂ। ਤੁਸੀਂ ਮਾਰ ਲਓ ਨਿਗਾਹ, ਬਹੁਤ ਘੱਟ ਹੈ। ਲਓ ਜੀ, ਬਹੁਤ ਘੱਟ ਹੈ ਇਹ 'ਚ ਗੁੱਲੀ ਡੰਡਾ। ਤੇ ਇਹ ਹੁਣ ਹਫ਼ਤੇ ਤੱਕ ਨਾਲੇ ਪੈਰ ਖੜ੍ਹ ਜੂ ਇਹ 'ਚ, ਨਾਲੇ ਜਦ ਤੱਕ ਗੁੱਲੀ ਡੰਡਾ ਜੰਮਿਆ ਆਊਗਾ ਫਿਰ ਦੇਖਾਂਗੇ, ਫਿਰ ਪਾਵਾਂਗੇ ਦਵਾਈ ਇਹਦੇ ਵਿੱਚ ਮੈਟਰੀ ਜੇ ਲੋੜ ਪਈ। ਆਹ ਕਿਆਰੇ 'ਚ ਹੁਣ ਅੱਜ ਪਾ ਦਿੰਦੇ ਹਾਂ ਦਵਾਈ, ਲੈ ਆਏ ਰਲਾ ਕੇ ਅਸੀਂ ਤੇ ਪਾ ਦਈਏ ਹੁਣ। ਲਓ ਜੀ, ਕੇਰਾਂ ਦਾ ਬਾਈ ਧਰਤੀ ਚਿੱਟੀ ਕਰਤੀ ਪੂਰੀ ਫੁੱਲ, ਮਾਰ ਲਓ ਨਿਗਾਹ ਤੁਸੀਂ। ਥੈਲਾ ਪਾਤਾ ਆਪਾਂ ਨੇ ਪੂਰਾ ਤਿੰਨ ਵਿੱਘੇ 'ਚ ਡੇਢ ਸੌ ਗ੍ਰਾਮ ਮੈਟਰੀ ਰਲਾ ਕੇ, ਤੇ ਦੇਖਦੇ ਆਂ ਵੀ ਰਿਜ਼ਲਟ ਆਉਂਦਾ ਕਿ ਨਹੀਂ ਆਉਂਦਾ, ਇਹ ਸਮਾਂ ਦੱਸੂ। ਤੇ ਜ਼ਿਆਦਾ ਡੋਜ਼ ਆਪਾਂ ਤਾਂ ਨਹੀਂ ਪਾਉਂਦੇ ਵੀ ਕਈ ਵਾਰੀ ਕਣਕ ਨੂੰ ਵੀ ਰਗੜ ਦਿੰਦੀ ਹੈ, ਪਰ ਤੀਹ ਛਿਆਸੀ 'ਚ ਆਪਾਂ ਪਿਛਲੇ ਦੋ ਸਾਲ ਪਾਉਂਦੇ ਰਹੇ ਹਾਂ, ਕੋਈ ਕਣਕ ਨੂੰ ਐਡਾ ਨੁਕਸਾਨ ਨਹੀਂ ਹੈਗਾ ਡੇਢ ਸੌ ਗ੍ਰਾਮ ਤੱਕ। ਜ਼ਮੀਨ ਵੀ ਬਾਹਰੀ ਬਾਹਲੀ ਇਹ ਡਾਕਰ ਨਹੀਂ ਹੈਗੀ, ਨਾ ਰਵੇਸਲ ਹੈ, ਥੋੜ੍ਹਾ ਜਿਹਾ ਪਿਲਕੇ ਰੌਂਸ 'ਤੇ ਹੈਗੀ ਆ ਜ਼ਮੀਨ ਇਹ। ਤੇ ਚਲੋ ਇਹ ਆਪਾਂ ਹੁਣ ਚੱਲੀਏ ਜੀ, ਭਰੀਏ ਕਿਆਰਾ, ਉੱਧਰ ਦੇਖੀਏ ਰਾਜੂ ਭਰਦਾ ਕਿਆਰਾ ਕਿੰਨਾ ਕੁ ਰਹਿ ਗਿਆ। ਤੇ ਆਹ ਆਪਾਂ ਨੇ ਥਾਂ ਰੱਖ ਲਿਆ ਜੀ ਪਿਆਜ਼ ਲਾਉਣ ਵਾਸਤੇ, ਪੰਜ ਕੁ ਵਿਸਵੇ ਥਾਂ, ਤੇ ਪੱਕੇ ਨੱਕੇ ਤੋਂ ਪਾਣੀ ਲਾਉਣਾ ਸੁਖਾਲਾ ਰਹੂਗਾ। ਤੇ ਬਾਕੀ ਆਪਣਾ ਕਿਆਰਾ ਕਣਕ ਦਾ ਭਰ ਗਿਆ, ਮੋਟਰ ਆਪਾਂ ਕਰਤੀ ਜੀ ਬੰਦ। ਤੇ ਚਲੋ ਠੀਕ ਹੈ ਜੀ, ਇਹ ਵੀਡੀਓ ਆਪਣੀ ਇੱਥੇ ਤੱਕ ਹੀ ਸੀ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਅਗਲੀ ਵੀਡੀਓ 'ਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ।